ਸਤਿ ਸ੍ਰੀ ਅਕਾਲ ਦੋਸਤੋ, ਮੈਂ ਚਰਨਜੀਤ ਸਿੰਘ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੀ ਚਿੱਚੜਾਂ ਦੀ ਸਮੱਸਿਆ ਦੇ ਇੱਕ ਪੱਕੇ ਹੱਲ ਨੂੰ ਲੈ ਕੇ, ਕਿਉਂਕਿ ਚਿੱਚੜ ਬਹੁਤ ਜ਼ਿਆਦਾ ਹੱਦ ਤੱਕ ਪ੍ਰਭਾਵਿਤ ਕਰਦੇ ਨੇ ਪਸ਼ੂਆਂ ਨੂੰ। ਜੇ ਜ਼ਿਆਦਾ ਵੱਧ ਜਾਣ ਤੇ ਚਾਂਸ ਹੁੰਦੇ ਆ ਕਿ ਪਸ਼ੂ ਡੈਡ ਹੀ ਹੋ ਜਾਂਦਾ ਹੈ, ਮਰ ਹੀ ਜਾਂਦਾ ਹੈ। ਪਰ ਜੇ ਥੋੜੀ ਮਾਤਰਾ ਦੇ ਵਿੱਚ ਵੀ ਹਮਲਾ ਹੁੰਦਾ ਹੈ ਤੇ ਉਹਦੇ ਵਿੱਚ ਦੁੱਧ ਸੁੱਕਣ ਦੇ ਚਾਂਸ ਜਿਹੜੇ ਹੰਡਰਡ ਪਰਸੈਂਟ ਹੁੰਦੇ ਨੇ, ਕਿਉਂਕਿ ਉਹਨਾਂ ਜ਼ਿਆਦਾ ਬਲੱਡ ਬਣਦਾ ਨਹੀਂਗਾ ਜਿੰਨਾ ਜ਼ਿਆਦਾ ਇਹ ਚੂਸਦੇ ਰਹਿੰਦੇ ਨੇ। ਜਿੰਨੇ ਵੀ ਤਰ੍ਹਾਂ ਦੇ ਵਾਇਰਸ ਫੈਲਦੇ ਨੇ, ਜਿਵੇਂ ਲੰਪੀ ਸਕਿਨ ਹੈ ਜਾਂ ਹੋਰ ਵੀ ਅਨੇਕ ਤਰ੍ਹਾਂ ਦੇ ਸੈਂਕੜੇ ਤਰ੍ਹਾਂ ਦੇ ਵਾਇਰਸ ਪਸ਼ੂਆਂ ਦੇ ਵਿੱਚ ਫੈਲਦੇ ਨੇ, ਜਿਨ੍ਹਾਂ ਦੇ ਅੱਗੇ ਤੋਂ ਅੱਗੇ ਵਧਣ ਦੇ ਪਿੱਛੇ ਕਾਰਨ ਸਿਰਫ ਦੋ ਹੁੰਦੇ ਨੇ, ਜਾਂ ਤੇ ਮੱਖੀਆਂ ਮੱਛਰ ਤੇ ਇਹਦੇ ਤੋਂ ਬਾਅਦ ਦੇ ਵਿੱਚ ਚਿੱਚੜ। ਚਿੱਚੜ ਖੁਦ ਵੀ ਪਸ਼ੂ ਨੂੰ ਡੈਮੇਜ ਕਰਦੇ ਨੇ ਤੇ ਇੱਕ ਪਸ਼ੂ ਦੇ ਵਿੱਚੋਂ ਬਿਮਾਰੀ ਕੱਢ ਕੇ ਦੂਸਰੇ ਦੇ ਵਿੱਚ ਇਨਜੈਕਟ ਵੀ ਕਰਦੇ ਨੇ, ਜਿਹਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਨੇ ਅੱਗੇ ਤੋਂ ਅੱਗੇ ਵੱਧਦੀਆਂ ਨੇ। ਸੋ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਇਹੋ ਜਿਹਾ ਹੱਲ ਦੱਸਦੇ ਹਾਂ, ਸਿਰਫ ਦੋਵਾਂ ਮਿੰਟਾਂ ਦੇ ਅੰਦਰ ਅੰਦਰ, ਕੋਈ ਜ਼ਿਆਦਾ ਸਮਾਂ ਨਹੀਂ ਲੱਗਣਾ, ਸਿਰਫ ਤੁਹਾਡੇ ਵੇਂਦਿਆਂ ਵੇਂਦਿਆਂ ਤੁਹਾਡੀਆਂ ਅੱਖਾਂ ਦੇ ਸਾਹਮਣੇ ਚਿੱਚੜ ਜਿਹੜੇ ਤੁਹਾਡੇ ਪਸ਼ੂਆਂ ਦੇ ਨਾਲੋਂ ਮਰ ਕੇ ਝੜ ਜਾਣਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਆਪਾਂ ਬਿਲਕੁਲ ਡਿਟੇਲ ਦੇ ਵਿੱਚ ਸਾਰੀ ਚੀਜ਼ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿਹੜੇ ਨਵੇਂ ਫਾਰਮਰ ਪਹਿਲੀ ਵਾਰੀ ਚੈਨਲ ਤੇ ਆਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਸਬਸਕ੍ਰਾਈਬ ਕਰਕੇ ਨਾਲ ਬੈਲ ਜਿਹੜੀ ਹੈ ਇੱਕ ਉਹਨੂੰ ਜ਼ਰੂਰ ਦਬਾ ਲਓ। ਚਿੱਚੜਾਂ ਨੂੰ ਮਾਰਨ ਦੇ ਵਾਸਤੇ ਵੈਸੇ ਤਾਂ ਦਵਾਈਆਂ ਬਹੁਤ ਤਰ੍ਹਾਂ ਦੀਆਂ ਮੈਡੀਕਲ ਸਟੋਰਾਂ ਦੇ ਉੱਤੇ ਵਿਕਦੀਆਂ ਨੇ, ਮਿਲਦੀਆਂ ਨੇ, ਪਰ ਜੇਕਰ ਆਪਣਾ ਪਸ਼ੂ ਛੋਟਾ ਹੈ, ਜੇਕਰ ਕੋਈ ਕੱਟਾ ਹੈ, ਕੱਟੀ ਹੈ ਜਾਂ ਵੱਛੀ ਹੈ, ਇਹਨਾਂ ਪਸ਼ੂਆਂ ਦੇ ਉੱਤੇ, ਇਹਨਾਂ ਬੱਚਿਆਂ ਦੇ ਉੱਤੇ ਜੇਕਰ ਆਪਾਂ ਉਹਨਾਂ ਦਵਾਈਆਂ ਦੀ ਵਰਤੋਂ ਕਰਦੇ ਹਾਂ ਤਾਂ ਉਹ ਬਹੁਤ ਜ਼ਿਆਦਾ ਹੱਦ ਤੱਕ ਆਪਣੇ ਬੱਚੇ ਨੂੰ, ਆਪਣੇ ਪਸ਼ੂ ਨੂੰ ਵੀ ਡੈਮੇਜ ਕਰ ਜਾਂਦੀਆਂ ਨੇ। ਸੇਮ ਬਿਲਕੁਲ ਇਸੇ ਤਰ੍ਹਾਂ ਕਿਸੇ ਵੀ ਪਸ਼ੂ ਦੇ ਉੱਤੇ ਆਪਾਂ ਕਿਸੇ ਇੰਜੈਕਸ਼ਨ ਦੀ ਵਰਤੋਂ ਕਰਦੇ ਹਾਂ ਜਾਂ ਕਿਸੇ ਮਲਣ ਵਾਲੀ ਦਵਾਈ ਦੀ ਵਰਤੋਂ ਕਰਦੇ ਹਾਂ ਤਾਂ ਉਹਦੇ ਸਾਈਡ ਇਫੈਕਟ ਵੀ ਕੁਝ ਹੱਦ ਤੱਕ ਹੁੰਦੇ ਆ, ਜਿਹੜੇ ਆਪਾਂ ਕਈ ਵਾਰੀ ਨੋਟ ਨਹੀਂ ਕਰਦੇ। ਇੱਕ ਤਾਂ ਪਸ਼ੂ ਪਹਿਲਾਂ ਹੀ ਚਿਚੜਾਂ ਦੇ ਲਹੂ ਚੂਸਣ ਦੇ ਕਾਰਨ ਬੜੇ ਜ਼ਿਆਦਾ ਕਮਜ਼ੋਰ ਹੋਏ ਹੁੰਦੇ ਨੇ, ਉੱਤੋਂ ਜਦੋਂ ਆਪਾਂ ਕੋਈ ਜ਼ਹਿਰ ਦੀ ਵਰਤੋਂ ਕਰਦੇ ਹਾਂ ਕਿਸੇ ਦੀ ਤੇ ਹੋਰ ਜ਼ਿਆਦਾ ਭੈੜੇ ਤਰੀਕੇ ਦੇ ਨਾਲ ਕਈ ਪਸ਼ੂ ਜਿਹੜੇ ਪ੍ਰਭਾਵਿਤ ਹੋ ਜਾਂਦੇ ਨੇ। ਸੋ ਇਹਨਾਂ ਚਿਚੜਾਂ ਨੂੰ ਮਾਰਨ ਦੇ ਵਾਸਤੇ ਤੁਸੀਂ ਦਵਾਈਆਂ ਨੂੰ ਛੱਡ ਕੇ ਸਾਡੇ ਵਾਲਾ ਇਹ ਨੁਕਤਾ ਵਰਤਣਾ ਹੈ, ਫਾਰਮੂਲਾ ਵਰਤਣਾ ਹੈ ਤੇ ਕਮਾਲ ਦੇ ਰਿਜ਼ਲਟ ਜਿਹੜੇ ਤੁਹਾਨੂੰ ਤੁਰੰਤ ਉਸੇ ਟਾਈਮ ਦੇਖਣ ਨੂੰ ਮਿਲਣਗੇ। ਇਸ ਫਾਰਮੂਲੇ ਨੂੰ ਵਰਤਣ ਦੇ ਵਾਸਤੇ ਤੁਸੀਂ ਸਭ ਤੋਂ ਪਹਿਲੇ ਨੰਬਰ ਤੇ ਲੈਣਾ ਹੈ ਜੀ ਪੰਜਾਹ ਗ੍ਰਾਮ ਦੇ ਲਾਗੇ ਚਾਗੇ ਕਪੂਰ, ਕਪੂਰ ਦੀਆਂ ਟਿੱਕੀਆਂ, ਤੇ ਅਗਲੇ ਨੰਬਰ ਤੇ ਜਿਹੜੀ ਤੁਸੀਂ ਚੀਜ਼ ਲੈਣੀ ਹੈ, ਸਭ ਤੋਂ ਜਿਹੜੀ ਮੇਨ ਚੀਜ਼ ਹੈ, ਪੰਦਰਾਂ ਤੋਂ ਵੀਹ ਗ੍ਰਾਮ ਨਸਵਾਰ ਹਰ ਇੱਕ ਪੰਸਾਰੀ ਦੇ ਕੋਲੋਂ ਤੁਹਾਨੂੰ ਬੜੇ ਥੋੜ੍ਹੇ ਜਿਹੇ ਰੇਟ ਦੇ ਵਿੱਚ ਮਿਲ ਜਾਊਗੀ। ਇਹਨਾਂ ਦੋਵਾਂ ਚੀਜ਼ਾਂ ਨੂੰ ਪੀਸਣ ਤੋਂ ਬਾਅਦ ਦੇ ਵਿੱਚ ਤਕਰੀਬਨ ਚਾਲੀ ਗ੍ਰਾਮ ਦੇ ਲਾਗੇ ਬੰਨੇ ਤੁਸੀਂ ਪਾਕਿਸਤਾਨੀ ਲੂਣ ਲੈਣਾ ਹੈ ਤੇ ਵਿੱਚ ਮਿਕਸ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਜਿੱਥੇ ਜਿੱਥੇ ਚਿੱਚੜ ਹੈਗੇ ਨੇ ਉਸ ਜਗ੍ਹਾ ਦੇ ਉੱਤੇ ਮਲਣਾ ਹੈ। ਤੁਹਾਡੇ ਵੇਂਦਿਆਂ ਵੇਂਦਿਆਂ ਹੀ ਚਿੱਚੜ ਜਿਹੜੇ ਆ ਉਸ ਪਸ਼ੂ ਦੇ ਨਾਲੋਂ ਮਰ ਕੇ ਝੜ ਜਾਣਗੇ। ਇਹ ਸਭ ਤੋਂ ਜ਼ਿਆਦਾ ਸੌਖਾ ਤਰੀਕਾ ਹੈ ਤੇ ਸਭ ਤੋਂ ਜ਼ਿਆਦਾ ਸਸਤਾ ਤਰੀਕਾ ਹੈ ਚਿੱਚੜਾਂ ਨੂੰ ਖਤਮ ਕਰਨ ਦਾ, ਜੋ ਕਿ ਤੁਰੰਤ ਆਪਾਂ ਨੂੰ ਰਿਜ਼ਲਟ ਵਿਖਾਉਂਦਾ ਹੈ, ਕੋਈ ਆਪਾਂ ਨੂੰ ਉਡੀਕ ਨਹੀਂ ਕਰਨੀ ਪੈਂਦੀ ਇਹਨੂੰ ਮਲਣ ਤੋਂ ਬਾਅਦ ਦੇ ਵਿੱਚ। ਇਹਦੇ ਨਾਲ ਲਗਭਗ ਲਗਭਗ ਜਿੰਨੇ ਵੀ ਪਸ਼ੂਆਂ ਦੇ ਉੱਤੇ ਚਿੱਚੜ ਹੈਗੇ ਨੇ, ਉਹ ਸਾਰੇ ਮਰ ਜਾਣਗੇ। ਜਿਹੜੇ ਚਿੱਚੜ ਤੁਹਾਡੀ ਖੁਰਲੀ ਦੀਆਂ ਤੇੜਾਂ ਦੇ ਵਿੱਚ ਨੇ, ਜਿਹੜੀਆਂ ਫਰਸ਼ ਦੇ ਵਿੱਚ ਨੇ, ਸ਼ੈੱਡ ਦੀਆਂ ਇੱਟਾਂ ਦੇ ਵਿੱਚ ਲੁਕੇ ਨੇ, ਕਿਉਂਕਿ ਚਿੱਚੜ ਜਿੰਨੇ ਵੀ ਨੇ ਲਾਗੇ ਚਾਗੇ ਜਾਂ ਕੋਈ ਟਰੈਕਟਰ ਲੱਗਾ ਹੈ, ਕੋਈ ਰੇਹੜਾ ਲੱਗਾ ਹੈ, ਉਹਦੇ ਟਾਇਰਾਂ ਦੇ ਥੱਲੇ ਬੱਚੇ ਦਿੰਦੇ ਨੇ ਜਾਂ ਫਿਰ ਇਹ ਤੇੜਾਂ ਦੇ ਵਿੱਚ ਆਂਡੇ ਦਿੰਦੇ ਨੇ ਤੇ ਉੱਥੋਂ ਪੈਦਾ ਹੋ ਕੇ ਪਸ਼ੂਆਂ ਵੱਲ ਵੱਧਦੇ ਨੇ। ਉਹਨਾਂ ਥਾਵਾਂ ਦੇ ਉੱਤੇ ਤੁਸੀਂ ਜ਼ਰੂਰ ਧਿਆਨ ਰੱਖੋ ਕਿ ਕਲੀ ਜਿਹੜੀ ਆਪਾਂ ਕੰਧਾਂ ਦੇ ਉੱਤੇ ਫੇਰਦੇ ਹਾਂ ਸਫੈਦੀ, ਉਹਨੂੰ ਤੇੜਾਂ ਦੇ ਵਿੱਚ ਜਾਂ ਫਰਸ਼ ਦੇ ਉੱਤੇ ਜ਼ਰੂਰ ਖਿਲਾਰਿਆ ਜਾਵੇ ਇੱਕ ਮਹੀਨੇ ਦੇ ਵਿੱਚ ਘੱਟੋ ਘੱਟ ਇੱਕ ਵਾਰ, ਜਿਹਦੇ ਨਾਲ ਜਿੰਨੇ ਵੀ ਬੱਚੇ ਨੇ, ਜਿੰਨੇ ਵੀ ਆਂਡੇ ਨੇ ਚਿੱਚੜਾਂ ਦੇ, ਉਹ ਸਾਰੇ ਖਤਮ ਹੋ ਜਾਣ ਤੇ ਦੁਬਾਰੇ ਚਿੱਚੜ ਜਿਹੜੇ ਤੁਹਾਡੇ ਸ਼ੈੱਡ ਦੇ ਵਿੱਚ ਤੁਹਾਡੇ ਪਸ਼ੂਆਂ ਦੇ ਉੱਤੇ ਆਪਾਂ ਨੂੰ ਦੇਖਣ ਨੂੰ ਨਾ ਮਿਲਣ। ਕੋਈ ਤੁਹਾਨੂੰ ਮਹਿੰਗੀ ਚੀਜ਼, ਕੋਈ ਮਹਿੰਗੀ ਦਵਾਈ, ਕੋਈ ਮਹਿੰਗਾ ਇੰਜੈਕਸ਼ਨ ਲਵਾਉਣ ਦੀ ਲੋੜ ਹੀ ਨਹੀਂ ਪੈਣੀ ਜੇਕਰ ਇਹਨਾਂ ਦੋਵਾਂ ਚੀਜ਼ਾਂ ਦੀ, ਦੋਵਾਂ ਨੁਕਤਿਆਂ ਦੀ ਤੁਸੀਂ ਵਰਤੋਂ ਕਰਦੇ ਹੋ। ਬਹੁਤ ਜ਼ਿਆਦਾ ਸ਼ਾਨਦਾਰ ਰਿਜ਼ਲਟ ਜਿਹੜੇ ਤੁਹਾਨੂੰ ਸਿਰਫ ਦੋਵਾਂ ਮਿੰਟਾਂ ਦੇ ਅੰਦਰ ਅੰਦਰ ਤੁਹਾਡੇ ਪਸ਼ੂ ਦੇ ਉੱਤੇ ਦੇਖਣ ਨੂੰ ਮਿਲਣਗੇ। ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਜਿੰਨਾ ਜ਼ਿਆਦਾ ਹੋ ਸਕੇ ਹੋਰ ਕਿਸਾਨਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਜੇ। ਲਾਈਕ ਕਰਨਾ ਜਾਂ ਨਹੀਂ ਕਰਨਾ ਤੁਹਾਡੀ ਇੱਛਾ ਹੈ, ਪਰ ਸ਼ੇਅਰ ਜ਼ਰੂਰ ਕਰਿਓ ਹੋਰ ਕਿਸਾਨਾਂ ਦੇ ਨਾਲ। ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।